ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਸਾ ਮਹਿਲਾ ਪੰਜਵਾਂ। ਚਰਨ ਕਮਲ ਕੀ ਆਸ ਪਿਆਰੇ, ਜਮ ਕੰਕਰ ਨਸ ਗਏ ਵਿਚਾਰੇ। ਤੂੰ ਚਿੱਤ ਆਵੈਂ ਤੇਰੀ ਮਾਇਆ, ਸਿਮਰਤ ਨਾਮ ਸਗਲ ਰੋਗ ਖਇਆ। ਅਨਿਕ ਦੂਖ ਦੇਵੈ ਅਵਰਾ ਕੋ, ਪਹੁੰਚ ਨ ਸਕੈ ਜਨ ਤੇਰੇ ਕੋ। ਦਰਸ਼ ਤੇਰੇ ਕੀ ਪਿਆਸ ਮਨ ਲਾਗੀ, ਸਹਿਜ ਆਨੰਦ ਬਸੈ ਬੈਰਾਗੀ। ਨਾਨਕ ਕੀ ਅਰਦਾਸ ਸੁਣੀਜੈ, ਕੇਵਲ ਨਾਮ ਹਿਰਦੇ ਮੈਂ ਦੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਰੋ ਬਾਜੀ।
ਹਾਂਜੀ, ਆਸਾ ਮਹਿਲਾ ਪੰਜਵਾਂ। ਚਰਨ ਕਮਲ ਕੀ ਆਸ ਪਿਆਰੇ, ਜਮ ਕੰਕਰ ਨਸ ਗਏ ਵਿਚਾਰੇ। ਤੂੰ ਚਿਤ ਆਵੈ ਤੇਰੀ ਮਾਇਆ, ਸਿਮਰਤ ਨਾਮ ਸਗਲ ਰੋਗ ਖਿਆ। ਰਹਾਉ। ਗੁਰੂ ਸਾਹਿਬ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਦੇ ਮੁਖਾਰਬਿੰਦ ਤੋਂ ਇਸ ਆਸਾ ਰਾਗ ਦੇ ਵਿੱਚ ਜੋ ਸ਼ਬਦ ਦੀ ਰਲ ਮਿਲ ਕੇ ਇਸ ਉਪਦੇਸ਼ ਦੀ, ਇਸ ਗਿਆਨ ਦੀ ਸੋਝੀ ਪ੍ਰਾਪਤ ਕਰ ਰਹੇ ਹਾਂ। ਗੁਰੂ ਸਾਹਿਬ ਕੀ ਦੱਸ ਰਹੇ ਨੇ, ਸਮਝਾ ਰਹੇ ਨੇ। ਗੁਰੂ ਗ੍ਰੰਥ ਸਾਹਿਬ ਦੇ 389 ਅੰਗ ਤੇ ਸੁਸ਼ੋਭਿਤ ਹੈ ਇਹ ਸ਼ਬਦ ਜੀ। ਗੁਰੂ ਸਾਹਿਬ ਇਸ ਸ਼ਬਦ ਵਿੱਚ ਚਰਨ ਕਮਲ ਕੀ ਆਸ ਪਿਆਰੇ, ਜਮ ਕੰਕਰ ਨਸ ਗਏ ਵਿਚਾਰੇ। ਹੁਣ ਜਿਨ੍ਹਾਂ ਦੇ ਵੀ ਹਿਰਦੇ ਦੇ ਵਿੱਚ ਸੱਚ ਦੇ ਗੁਣਾਂ ਦੀ ਆਸ ਪੈਦਾ ਹੋ ਜਾਂਦੀ ਆ, ਜੋ ਸੱਚ ਦੇ ਗੁਣਾਂ ਨੂੰ ਪਿਆਰ ਕਰਨ ਵਾਲੇ ਨੇ, ਉਸ ਉਪਦੇਸ਼ ਦੇ ਨਾਲ ਜਿਨ੍ਹਾਂ ਦੀ ਲਿਵ ਜੁੜ ਜਾਂਦੀ ਆ, ਉਹਨਾਂ ਨੂੰ ਸੱਚ ਦੇ ਗੁਣਾਂ ਨੂੰ ਧਾਰਨ ਵੀ ਕਰਨਾ ਚਾਹੁੰਦੇ ਆ, ਪਿਆਰ ਵੀ ਕਰਦੇ ਨੇ। ਇਹ ਕਹਿੰਦੇ ਮੇਰੇ ਪਿਆਰੇ ਚਰਨ ਕਮਲ ਕੀ ਆਸ, ਹੁਣ ਤੇਰੇ ਜੋ ਸੱਚ ਦਾ ਉਪਦੇਸ਼ ਹੈ ਮੇਰੇ ਹਿਰਦੇ ਵਿੱਚ ਉਹਦੀ ਆਸ ਹੁਣ ਪ੍ਰਗਟ ਹੋ ਗਈ ਹੈ।
ਜਿਵੇਂ ਕਹਿੰਦੇ ਹਰ ਗੁਣ ਜਪਤ ਕਮਲ ਪ੍ਰਗਾਸੈ, ਹਰ ਸਿਮਰਤ ਤਰਾਸ ਸਭ ਨਾਸੈ। ਹੁਣ ਜਿਨ੍ਹਾਂ ਨੇ ਵੀ ਹਰ ਦੇ ਗੁਣਾਂ ਨੂੰ ਜਪਿਆ, ਚਰਨ ਕੀ ਆ, ਚਰਨ ਹਰ ਦੇ ਗੁਣ ਨੇ, ਉਪਦੇਸ਼ ਹੈ, ਜਿਨ੍ਹਾਂ ਨੇ ਵੀ ਜਪਿਆ ਉਹਦੇ ਕਮਲ ਦੇ ਵਿੱਚ, ਹਿਰਦੇ ਦੇ ਵਿੱਚ ਪ੍ਰਗਾਸ ਹੋ ਗਿਆ, ਅਗਿਆਨਤਾ ਦੂਰ ਹੋ ਗਈ, ਹਨੇਰਾ ਦੂਰ ਹੋ ਗਿਆ। ਹਰ ਸਿਮਰਤ ਤਰਾਸ ਸਭ ਨਾਸੇ, ਜਿਹੜੇ ਜਿੰਨੇ ਵੀ ਡਰ ਪਏ ਸੀਗੇ ਉਹ ਸਾਰੇ ਦੂਰ ਹੋ ਜਾਂਦੇ ਨੇ। ਅੱਗੇ ਗੁਰੂ ਸਾਹਿਬ ਜਮ ਕੰਕਰ ਨਸ ਗਏ ਵਿਚਾਰੇ। ਹੁਣ ਜਮ ਕੰਕਰ ਕੀ, ਜਮ ਕੰਕਰ ਸਾਡੇ ਜਿਹੜੇ ਅੰਦਰ ਸਾਡੇ ਕੰਡੇ ਚੁੱਭਦੇ ਨੇ, ਦੁੱਖ ਚੁੱਭਦੇ ਨੇ, ਉਹ ਜਮਦੂਤ ਕਹਿ ਲਓ, ਜਮ ਕੰਕਰ ਕਹਿ ਲਓ, ਇੱਕੋ ਹੀ ਸੈਂਸ ਵਿੱਚ ਆ ਜਾਂਦਾ। ਨਸ ਗਏ ਵਿਚਾਰੇ, ਉਹ ਕਹਿੰਦੇ ਵੀ ਸਾਰੇ ਜਿਹੜੇ ਆ ਮੇਰੇ ਅੰਦਰੋਂ ਦੂਰ ਹੋ ਗਏ, ਨਸ ਗਏ, ਭੱਜ ਗਏ ਵਿਚਾਰੇ। ਆਪਾਂ ਨਿਹੱਥਿਆਂ ਦੀ ਸੈਂਸ ਵਿੱਚ ਵੀ ਲੈ ਲੈਂਦੇ, ਨਿਮਾਣਿਆਂ ਦੀ ਸੈਂਸ ਵਿੱਚ ਵੀ ਲੈ ਲੈਂਦੇ ਹਾਂ, ਪਰ ਇੱਥੇ ਜਦੋਂ ਚਰਨਾਂ ਨੂੰ ਸਮਝਿਆ, ਉਸ ਉਪਦੇਸ਼ ਦੀ ਵਿਚਾਰ ਕੀਤੀ, ਜਦ ਤੱਕ ਗੁਣਾਂ ਨੂੰ ਇਹ ਧਾਰਨ ਨਹੀਂ ਕਰਦਾ, ਉਹਦੀ ਵਿਚਾਰ ਨਹੀਂ ਕਰਦਾ, ਸਮਝ ਨਹੀਂ ਪ੍ਰਾਪਤ ਕਰਦਾ, ਉਦੋਂ ਜਮ ਕੰਕਰ ਜਿਹੜੇ ਆ ਉਦੋਂ ਤੱਕ ਦੂਰ ਨਹੀਂ ਹੁੰਦੇ। ਜਦੋਂ ਇਸ ਸੱਚ ਦੇ ਉਪਦੇਸ਼ ਨੂੰ ਸਮਝਿਆ, ਇਹਦੀ ਵਿਚਾਰ ਨੂੰ ਧਾਰਨ ਕੀਤਾ, ਫਿਰ ਇਹ ਜਿਹੜੇ ਦੂਰ ਹੋ ਜਾਂਦੇ ਆ, ਫਿਰ ਅਗਿਆਨਤਾ ਦੂਰ ਹੋ ਜਾਂਦੀ ਹੈ, ਕਿਉਂਕਿ ਉਹ ਫਿਰ ਮੱਤ ਪੂਰੀ ਹੋ ਜਾਂਦੀ ਹੈ। ਜਿਵੇਂ ਕਹਿੰਦੇ ਸਾ ਮੱਤ ਪੂਰੀ ਜਿਤ ਹਰ ਗੁਣ ਗਾਵੈ, ਵੱਡੇ ਭਾਗ ਸਾਧੂ ਸੰਗ ਪਾਵੈ। ਉਹ ਮੱਤ ਫਿਰ ਪੂਰੀ ਹੋ ਜਾਂਦੀ ਹੈ ਜਦੋਂ ਹਰ ਦੇ ਗੁਣਗਾਨ ਕਰਦਾ, ਸਾਧੂ ਦੀ ਸੰਗਤ ਮਿਲ ਜਾਂਦੀ, ਗੁਰੂ ਦੀ ਸੰਗਤ ਮਿਲ ਜਾਂਦੀ ਹੈ ਇਸ ਵਿਚਾਰਾਂ ਦੇ ਨਾਲ। ਫਿਰ ਜਿਹੜੇ ਕਲਪਨਾ ਦੇ ਕੰਡੇ ਜਿਹੜੇ ਨੂੰ ਸਾਨੂੰ ਸਤਾਉਂਦੇ ਆ, ਜਮਦੂਤ ਸਾਡੇ ਜਿਹੜੇ ਸਾਨੂੰ ਸਾਡੀ ਅੰਦਰ ਸਾਨੂੰ ਦੁੱਖ ਪੈਦਾ ਕਰਦੇ ਨੇ, ਤੇ ਉਹ ਸਾਰੇ ਫਿਰ ਕਹਿੰਦੇ ਨੱਸ ਗਏ, ਦੂਰ ਹੋ ਗਏ, ਉਹਨਾਂ ਦਾ ਕੋਈ ਪ੍ਰਭਾਵ ਨਹੀਂ ਫਿਰ ਰਹਿੰਦਾ। ਤੂੰ ਚਿਤਾਵੈਂ ਤੇਰੀ ਮਾਇਆ। ਗੁਰੂ ਸਾਹਿਬ ਕਹਿੰਦੇ ਜੇ ਤੂੰ ਮੇਰੇ ਚਿੱਤ ਵਿੱਚ ਵਸ ਜਾਵੇਂ, ਮੇਰੇ ਧਿਆਨ ਵਿੱਚ ਆ ਜਾਵੇਂ, ਮੇਰੀ ਸਮਝ ਵਿੱਚ ਆ ਜਾਵੇਂ, ਇਹ ਤੇਰੀ ਮਾਇਆ ਹੈ, ਤੇਰੀ ਕਿਰਪਾ ਹੀ ਹੈ। ਹੁਣ ਜਦ ਤੱਕ ਇਸ ਸੱਚ ਦੇ ਉਪਦੇਸ਼ ਨੂੰ ਅਸੀਂ ਸਿਮਰਦੇ ਨਹੀਂ, ਉਦੋਂ ਤੱਕ ਤਾਂ ਇਹਦੀ ਬਖਸ਼ਿਸ਼ ਸਾਨੂੰ ਗੁਣਾਂ ਦੀ ਜਿਹੜੀ ਪ੍ਰਾਪਤ ਨਹੀਂ ਹੁੰਦੀ। ਕਹਿੰਦੇ ਜਿਵੇਂ ਕਹਿੰਦੇ ਸਿਮਰੇ ਸੇ ਜਨ ਜਿਨ ਕੋ ਪ੍ਰਭ ਮਿਆ, ਨਾਨਕ ਤਿਨ ਜਨ ਸ਼ਰਨ ਪਿਆ। ਉਹ ਉਹਦੇ ਸ਼ਰਨ 'ਚ ਪੈਂਦੇ ਨੇ ਸੱਚ ਦੇ ਗੁਣਾਂ ਦੇ, ਜਿਨ੍ਹਾਂ ਨੇ ਇਸ ਗੁਣਾਂ ਨੂੰ ਧਾਰਨ ਕੀਤਾ। ਜਿਵੇਂ ਕਹਿੰਦੇ ਵੀ ਹਰ ਇਸ ਤਰ੍ਹਾਂ ਵੀ ਹੋਰ ਆਉਂਦਾ ਸ਼ਬਦ, ਹਰ ਸੇਵੈ ਸਹੀ ਪੁਰਖ ਜਿਨ੍ਹਾਂ ਹਰ ਤੁਧ ਮਿਆ, ਗੁਣ ਗਾਵਾਂ ਪਿਆਰੇ ਨਿਤ ਗੁਰਮੁਖ ਭਰਮ ਹੋ ਗਿਆ। ਉਹਨਾਂ ਦਾ ਸਾਰੇ ਜਿੰਨੇ ਭਰਮ ਡਰ ਸਾਰੇ ਦੂਰ ਹੋ ਜਾਂਦੇ ਨੇ। ਜਿਨ੍ਹਾਂ ਨੇ ਸੱਚ ਦੇ ਉਪਦੇਸ਼ ਦਾ ਗੁਣਗਾਨ ਕੀਤਾ, ਉਹਨਾਂ ਨੂੰ ਕਹਿੰਦੇ ਤੇਰੀ ਕਿਰਪਾ ਹੀ ਆ। ਸਿਮਰਤ ਨਾਮ ਸਗਲ ਰੋਗ ਗਿਆ ਖਿਆ। ਉਹ ਸਿਮਰਤ ਕਰਨ ਦੇ ਨਾਲ ਉਹਨਾਂ ਨੇ ਜਦੋਂ ਗੁਣਾਂ ਨੂੰ ਯਾਦ ਕਰਿਆ, ਹਮੇਸ਼ਾ ਸਿਮਰਿਆ, ਉਹਦਾ ਜਪ ਕੀਤਾ, ਤੇ ਉਹ ਉਪਦੇਸ਼ ਨੂੰ ਸਿਮਰਨ ਦੇ ਨਾਲ, ਧਿਆਨ ਵਿੱਚ ਰੱਖਣ ਦੇ ਨਾਲ ਉਹਦੇ ਜਿੰਨੇ ਵੀ ਸਾਰੇ ਰੋਗ ਸੀਗੇ ਤੇ ਉਹ ਸਾਰੇ ਕਹਿੰਦੇ ਉਹਨਾਂ ਦੇ ਨਾਸ ਹੋ ਗਏ, ਖੈ ਹੋ ਗਏ, ਖਿਆ ਖੈ ਮਤਲਬ ਖੈ ਹੋ ਗਏ, ਨਾਸ ਹੋ ਗਏ। ਇਹ ਗੁਰੂ ਸਾਹਿਬ ਰਹਾਉ ਤੱਕ ਜੋ ਗੁਰੂ ਸਾਹਿਬ ਨੇ ਸਮਝਾ ਰਹੇ ਨੇ ਸਾਨੂੰ, ਇੱਕ ਸੱਚ ਦੇ ਗੁਣਾਂ ਦੀ ਸੋਝੀ ਪ੍ਰਾਪਤ ਕਰਨ ਵਾਸਤੇ ਸਾਨੂੰ ਸਮਝਾ ਰਹੇ ਨੇ, ਕਿਉਂਕਿ ਜਿਨ੍ਹਾਂ ਨੇ ਵੀ ਇਸ ਉਪਦੇਸ਼ ਨੂੰ ਧਾਰਨ ਕੀਤਾ ਹੈ, ਜੋ ਕਹਿੰਦੇ ਹਰ ਹਰ ਨਾਮ ਜਿਹਨੀ ਅਰਾਧਿਆ ਤਿੰਨ ਦੁੱਖ ਪਾਪ ਨਿਵਾਰੇ, ਉਹਨਾਂ ਦੇ ਦੁੱਖ ਪਾਪ ਸਾਰਿਆਂ ਦਾ ਨਿਵਾਰਨ ਹੋ ਜਾਂਦਾ। ਕਿਉਂਕਿ ਸਤਿਗੁਰ ਗਿਆਨ ਹਰ ਖੜਕ ਹੱਥ ਦੀਨਾ, ਜਮ ਕੰਕਰ ਮਾਰ ਵਿਦਾਰੇ। ਹੁੰਦੇ ਜਿਹੜੇ ਜਮ ਕੰਕਰ ਜਿੰਨੇ ਵੀ ਸਾਨੂੰ ਸਤਾਉਂਦੇ ਸੀਗੇ ਉਹ ਮਾਰ ਕੇ ਦੂਰ ਕਰ ਦਿੱਤੇ। ਹਰ ਸਿਮਰਨ ਦੇ ਵਿੱਚ ਸੱਚ ਦੇ ਗੁਣਾਂ ਦੀ ਜਿਹੜੀ ਸੋਝੀ ਪ੍ਰਾਪਤ ਕਰਨ ਦੇ ਨਾਲ ਇਹ ਸਾਰੇ ਦੁੱਖਾਂ ਕਲੇਸ਼ਾਂ ਦਾ, ਰੋਗਾਂ ਦਾ, ਜਿਵੇਂ ਕਹਿੰਦੇ ਬੰਝੇ ਰੋਗਾ ਘਾਣ, ਸਾਰੇ ਰੋਗਾਂ ਦਾ ਘਾਣ ਕਰ ਦਿੰਦਾ ਹੈ। ਇਹ ਹਰ ਨਾਮ ਦੇ ਵਿੱਚ, ਸੱਚ ਦੇ ਗਿਆਨ ਦੇ ਵਿੱਚ ਇਹ ਸਮਝ ਲਓ ਵੀ ਤਾਕਤ ਕਹਿ ਲਓ ਜਾਂ ਉਸ ਉਪਦੇਸ਼ ਦੀ ਸਾਧਨ ਦੇ ਨਾਲ ਜੋ ਸਾਨੂੰ ਗੁਣ ਧਾਰਨ ਹੋ ਜਾਂਦੇ ਨੇ, ਅਗਿਆਨਤਾ ਸਾਡੀ ਦੂਰ ਹੋ ਜਾਂਦੇ ਨੇ, ਔਗਣ ਦੂਰ ਹੋ ਜਾਂਦੇ ਨੇ, ਇਹ ਸਾਰੇ ਔਗਣਾਂ ਦਾ ਨਾਸ ਹੋ ਜਾਂਦਾ ਹੈ। ਇਹ ਗੁਰੂ ਸਾਹਿਬ ਨੇ ਰਹਾਉ ਤੱਕ ਇੰਨਾ ਕੁ ਸਮਝਾਇਆ ਜੀ, ਬਾਕੀ ਪੂਰਾ ਕਰਨਾ ਜੀ।
ਇੱਕ ਮਿੰਟ ਪੁੱਛ ਲਈਏ ਆਪਾਂ।
ਪੁੱਛ ਲਓ ਜੀ, ਪੁੱਛ ਲਓ।
ਬਹੁਤ ਵਧੀਆ ਤੁਸੀਂ ਵਿਚਾਰ ਦਿੱਤੇ ਆ ਭਾਜੀ। ਮੇਰਾ ਤੇ ਕੋਈ ਸਵਾਲ ਨਹੀਂ ਹੈਗਾ। ਕਿਸੇ ਵੀਰ ਦਾ ਕੋਈ ਸਵਾਲ ਹੈਗਾ ਜੀ? ਕੈਪਟਨ ਸਾਹਿਬ, ਭੈਣ ਜੀ ਮਨਪ੍ਰੀਤ ਕੌਰ ਵੀ ਆਏ ਨੇ, ਜੇ ਕੋਈ ਵਿਚਾਰ।
ਹਾਂਜੀ ਵੀਰ ਜੀ, ਸਵਾਲ ਨਹੀਂ ਹੈ। ਵੀਰ ਜੀ ਜਸਵਿੰਦਰ ਸਿੰਘ ਨੇ ਬਹੁਤ ਵਧੀਆ ਕਰ ਦਿੱਤਾ ਹੈ, ਗੁਰ ਕੇ ਚਰਨ ਕੀ ਨੇ। ਅਜੇ ਵੀ ਨਾ ਮੈਂ ਦੇਖਿਆ ਵੀ ਬਹੁਤ ਲੋਕਾਂ ਨੂੰ ਇਸ ਚੀਜ਼ ਦਾ ਭੁਲੇਖਾ ਪਿਆ ਹੈ। ਪਹਿਲਾਂ ਅਸੀਂ ਦੇਖਦੇ ਹਾਂ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜਾ ਮੰਜਾ ਸਾਹਿਬ ਹੈ, ਉਹਦੇ ਪਾਵਿਆਂ ਨੇ ਚਰਨ ਸਮਝ ਕੇ ਘੁੱਟਦੇ ਹੁੰਦੇ ਸੀਗੇ, ਪਰ ਅੱਜ ਉਹ ਚੀਜ਼ ਤੇ ਹਟ ਗਈ ਹੈ। ਸਾਡੇ ਲਾਗੇ ਕੀਰਤਨ ਦਰਬਾਰ ਹੁੰਦਾ ਤੇ ਉੱਥੇ ਜਿਹੜੇ ਰਾਗੀ ਸਿੰਘ ਕੀਰਤਨ ਕਰਨ ਆਉਂਦੇ ਨੇ, ਕਥਾਵਾਚਕ ਕਰਨ ਆਉਂਦੇ ਨੇ, ਲੋਕੀ ਉਹਨਾਂ ਦੇ ਪੈਰਾਂ ਨੂੰ ਵੀ ਘੁੱਟੀ ਜਾਂਦੇ ਨੇ, ਉਹਨਾਂ ਨੂੰ ਗੁਰੂ ਸਮਝ ਕੇ ਉਹਨਾਂ ਦੇ ਚਰਨਾਂ ਨੂੰ ਵੀ ਸਮਝੀ ਜਾਂਦੇ ਨੇ। ਮੈਂ ਪਰਸੋਂ ਦੇਖਿਆ, ਮੇਰਾ ਬੇਟਾ ਸ਼੍ਰੀਨਗਰ ਦੇ ਏਅਰਫੋਰਸ ਤੋਂ ਚੜ੍ਹ ਕੇ ਆਇਆ ਸੀਗਾ, ਨਾਲ ਹੀ ਉੱਥੇ ਜਸਵੰਤ ਸਿੰਘ ਸੀਗਾ, ਤਿੰਨ ਚਾਰ ਫੌਜੀ ਸੀਗੇ, ਇਹ ਉਹਨਾਂ ਦੇ ਪੈਰਾਂ ਨੂੰ ਹੱਥ ਲਾਉਣ ਡਏ ਸੀਗੇ। ਵੀਡੀਓ ਨੇ ਮੈਨੂੰ ਜਦੋਂ ਲਿਆ ਕੇ ਦਿਖਾਈ ਤੇ ਮੈਂ ਉਹਨੂੰ ਕਿਹਾ, ਬਾਊ ਕਿਉਂ ਤੂੰ ਇਹਨਾਂ ਨੂੰ? ਕਹਿੰਦਾ ਜੀ ਆਪਾਂ ਇਹਨਾਂ ਨਾਲ ਸਤਿਕਾਰ ਕਰਨੇ, ਗੁਰੂ ਸਮਝ ਕੇ ਸਤਿਕਾਰ ਕਰ। ਪਰ ਗੁਰੂ ਸਾਹਿਬ ਵੀਰ ਜਸਵਿੰਦਰ ਸਿੰਘ ਜੀ ਨੇ ਬਹੁਤ ਵਧੀਆ ਕੀਤਾ ਤੇ ਗੁਰੂ ਦੇ ਬਚਨ ਕੀ ਨੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਸ਼ਬਦ ਲਿਖਿਆ, ਸ਼ਬਦ ਦੇ ਮਿਲਣ ਵਿੱਚੋਂ ਜਿਹੜੀ ਸਿੱਖਿਆ ਮਿਲਦੀ ਹੈ, ਉਹੀ ਗੁਰੂ ਦੇ ਚਰਨ ਨੇ, ਉਹਨਾਂ ਨੂੰ ਧਾਰਨ ਕਰਨਾ, ਉਹਨਾਂ ਦੇ ਹੀ ਲੜ ਲੱਗਣਾ, ਉਹਨਾਂ ਦੇ ਹੀ ਪੈਰੀਂ ਪੈਣਾ। ਬਹੁਤ ਵਧੀਆ ਸ਼ਬਦ ਦੇ ਅਰਥ ਕੀਤੇ ਨੇ ਵੀਰ ਜੀ ਨੇ।
ਜੀ ਜੀ, ਉਹ ਤੇ ਫਿਰ ਬਾਹਰੀ ਗੱਲ ਸੀ ਨਾ ਜਿਹੜੀ ਤੁਸੀਂ ਦੱਸੀ ਆ ਵੀ ਲੋਕੀ ਕੀ ਕਰਦੇ ਆ। ਕਈ ਗੁਰੂ ਦਾ ਵਜ਼ੀਰ ਆ ਜੀ, ਉਹਨੂੰ ਫਿਰ ਉਸ ਤਰੀਕੇ ਨਾਲ ਘਰੇ ਜਾਂ ਆਪਾਂ ਅਖੰਡ ਪਾਠ ਜਾਂ ਕੋਈ ਕਈ ਵਾਰ ਦੇਖਦਾ ਪਾਠ ਰੱਖਿਆ ਹੁੰਦਾ, ਸਹਿਜ ਪਾਠ, ਲੋਕੀ ਉੱਥੇ ਉਹਨਾਂ ਦੀ ਉਸ ਉਸ ਤਰੀਕੇ ਨਾਲ ਕਿ ਭਾਵੇਂ ਜਿਨ੍ਹਾਂ ਨੂੰ ਉਹ ਇੱਕ ਵੱਖਰਾ ਸਤਿਕਾਰ ਐਡੀਸ਼ਨਲ ਬਹੁਤ ਜ਼ਿਆਦਾ ਕਿ ਵੀ ਇਹ ਗੁਰੂ ਦਾ ਵਜ਼ੀਰ ਹੈ, ਗੁਰਬਾਣੀ ਪੜ੍ਹਨ ਵਾਲਾ ਆ, ਸੇਵਾ ਵੀ ਕਰਦੇ ਨੇ। ਔਰ ਕਈ ਵਾਰੀ ਅੱਜ ਕੱਲ੍ਹ ਜਿਨ੍ਹਾਂ ਨੇ ਬਾਹਲਾ ਸਾਡੇ ਵਰਗੇ ਅਪ ਗ੍ਰੇਡ ਹੋ ਗਏ ਨੇ, ਸਮਝਦਾਰ ਹੋ ਗਏ ਨੇ, ਉਹ ਅੱਜ ਕੱਲ੍ਹ ਵੈਸੇ ਪਾਠ ਪੜ੍ਹ ਬਾਣੀ ਪੜ੍ਹਨ ਵਾਲੇ ਦਾ ਸਤਿਕਾਰ ਤੇ ਹੋਣਾ ਹੀ ਚਾਹੀਦਾ, ਪਰ ਉਹ ਨਿਰਾਦਰ ਵੀ ਬੜਾ ਕਰਦੇ ਨੇ, ਉਹ ਕੁਛ ਵੀ ਨਹੀਂ ਸਮਝਦੇ ਕਿ ਜੇ ਕੋਈ ਪਾਠੀ ਜਾਂ ਰਾਗੀ ਗੁਰਦੁਆਰਿਆਂ 'ਚ ਵੇਖਿਆ ਉਹਨਾਂ ਦਾ ਬੁਰਾ ਹਾਲ ਹੈ। ਇੱਕ ਦੂਸਰਾ ਵਿਸ਼ਾ ਆ। ਪਰ ਵੀਰ ਜੀ ਨੇ ਜਿਹੜੇ ਕੀਤੇ ਆ ਵਿਚਾਰ ਚਰਨ ਕਮਲ, ਗੁਰੂ ਦੇ ਸ਼ਬਦ, ਗੁਰੂ ਉਪਦੇਸ਼ ਬਚਨ ਗੁਰੂ ਦਾ, ਤੇ ਆਸ ਪਿਆਰੇ ਆਸ ਭਾਵ ਜਦੋਂ ਕਿਸੇ ਨੇ ਗੁਰੂ ਦੇ ਉਪਦੇਸ਼ ਬਚਨਾਂ ਦਾ ਆਸਰਾ ਲੈ ਲਿਆ, ਟੇਕ ਜਦੋਂ ਗੁਰੂ ਦੇ ਉਪਦੇਸ਼ ਨੂੰ ਬਣਾ ਲਿਆ, ਤੇ ਪਿਆਰੇ ਇੱਥੇ ਸੰਬੋਧਨ ਆ ਸੱਚ ਨੂੰ, ਉਸੇ ਖਸਮ ਨੂੰ। ਹੇ ਪਿਆਰੇ, ਜਿਹਦੇ ਤਰਕ ਚਰਨ ਕਮਲਾਂ ਦੀ ਜਦੋਂ ਆਸ ਜਾਂ ਟੇਕ ਆਸਰਾ ਜਦੋਂ ਲੈਂਦੇ ਆ, ਲਿਆਏ ਜਮ ਕੰਕਰ ਨਸ ਗਏ ਵਿਚਾਰੇ, ਤੇ ਵਿਚਾਰੇ ਬਣ ਗਏ ਨੇ, ਤੁੱਛ ਹੋ ਗਏ ਨੇ, ਕੁਛ ਨਹੀਂ ਮੇਰਾ ਵਿਗਾੜਦੇ। ਜਾਂ ਭਾਜੀ ਨੇ ਦੂਜਾ ਪੱਖ ਵੀ ਲਿਆ ਸੀ ਕਿ ਵਿਚਾਰੇ ਤੋਂ ਇਹ ਜਿਹੜੇ ਨੇ ਮੇਰੇ ਅੰਦਰ ਜਦੋਂ ਮੈਂ ਨਿਰਣਾ ਲੈਣਾ ਸੱਚ ਝੂਠ ਦਾ, ਜਾਂ ਫਿਰ ਮੈਨੂੰ ਇਹ ਜਿਹੜੇ ਕਿਲ ਵੇਖਣੇ, ਜਿਹੜੀਆਂ ਵਿਚਾਰ ਬਿਰਤੀਆਂ ਨੇ, ਜਿਹੜੀਆਂ ਭੈੜੀਆਂ ਸੰਕਲਪ, ਨੈਗੇਟਿਵ ਥੋਟਸ, ਸਭ ਕੁਛ ਇਹ ਜੋ ਜੰਮ ਨੇ, ਜੋ ਆਤਮਿਕ ਜੀਵਨ ਨੂੰ ਨਸ਼ਟ ਕਰਨ ਵਾਲੇ ਕੰਕਰ ਨੇ, ਕੰਡੇ ਨੇ, ਕਿਲਵਿਖ ਨੇ, ਇਹ ਵੀ ਸਾਰੇ ਭੱਜ ਗਏ ਜਾਂ ਨਾਸ ਹੋ ਗਏ। ਤੇ ਮੈਂ ਇਹਨੂੰ ਰਿਪੀਟ ਨਾ ਕਰਕੇ ਫਿਰ ਲੰਬਾ ਜਾਊਗਾ। ਬਹੁਤ ਵਧੀਆ ਵਿਚਾਰ ਹੋ ਗਈ ਹੈ ਭਾਜੀ ਦੀ, ਅੱਛਾ ਕੀਤਾ ਉਹਨਾਂ ਨੇ। ਅਗਲਾ ਆਪਾਂ ਉਹਨਾਂ ਨੂੰ ਮਨਪ੍ਰੀਤ ਕੌਰ ਭੈਣ ਜੀ, ਤੁਸੀਂ ਤਾਂ ਨਹੀਂ ਕੋਈ ਵਿਚਾਰ ਜਾਂ ਸਵਾਲ ਰੱਖਣਾ ਜੀ? ਅੱਗੇ ਕਰ ਲਈਏ ਆਪਾਂ। ਚਲੋ ਅੱਗੇ ਕਰਦੇ ਹਾਂ। ਹਾਂਜੀ ਭਾਜੀ ਜਸਵਿੰਦਰ ਸਿੰਘ ਜੀ, ਅੱਗੇ ਕਰ ਲਓ।
ਹਾਂਜੀ, ਅੱਗੇ ਗੁਰੂ ਸਾਹਿਬ ਰਹਾਉ ਤੋਂ ਬਾਅਦ ਅਨਿਕ ਦੂਖ ਦੇਵੈ ਅਵਰਾ ਕੋ, ਪਹੁੰਚ ਨਾ ਸਕੈ ਜਨ ਤੇਰੇ ਕੋ।
ਤੂੰ ਚੇਤਾ।
ਦੂਜੇ ਬੰਦ ਦੇ ਵਿੱਚ ਗੁਰੂ ਸਾਹਿਬ ਸਮਝਾ ਰਹੇ ਨੇ, ਇੱਕ ਤਾਂ ਜੋ ਹੱਥ ਦੇ ਸਿਮਰਨ ਨਾਲ ਜੁੜੇ ਹੋਏ ਨੇ, ਉਸੇ ਗੁਣਾਂ ਨੂੰ ਧਾਰਨ ਕਰ ਰਹੇ ਨੇ, ਉਹਨਾਂ ਦੇ ਸਾਰੇ ਰੋਗਾਂ ਦਾ ਘਾਣ ਹੋ ਜਾਂਦਾ, ਨਾਸ ਹੋ ਜਾਂਦਾ। ਅਨੇਕ ਦੂਖ ਦੇਵੈ ਅਵਰਾ ਕੋ। ਹੁਣ ਜਿਹੜੇ ਦੂਜੇ ਭਾਏ ਦੇ ਵਿੱਚ ਲੱਗ ਗਏ, ਉਹਨਾਂ ਨੂੰ ਅਨੇਕਾਂ ਤਰ੍ਹਾਂ ਦੇ ਦੁੱਖ ਮਿਲਦੇ ਨੇ, ਕਿਉਂਕਿ ਜਿਹੜੇ ਦੂਜੇ ਭਾਏ ਦੇ ਵਿੱਚ ਜਿਵੇਂ ਅਸੀਂ ਖੋਟੇ ਵਣਜ ਕਰਦੇ ਹਾਂ, ਜਿਵੇਂ ਕਹਿੰਦੇ ਖੋਟੇ ਵਣਜ ਬਣਜੀਐ ਮਨ ਤਨ ਖੋਟਾ ਹੋਏ, ਫਾਹੀ ਫਾਥੇ ਮਿਰਗ ਜਿਉ ਦੁੱਖ ਘਣੋ ਨਿਤ ਰੋਏ। ਹੁਣ ਜਿਵੇਂ ਫਾਹੀ ਦੇ ਵਿੱਚ ਫਸਿਆ ਹੋਇਆ ਮਿਰਗ, ਅਨੇਕਾਂ ਦੁੱਖ ਝੱਲਣੇ ਪੈਂਦੇ ਆ, ਰੋਣਾ ਕਿਉਂ ਧੋਣਾ ਹੀ ਆ। ਸਾਡੇ ਜਿਹੜੇ ਦੂਜੇ ਭਾਏ ਦੇ ਵਿੱਚ ਅਸੀਂ ਜਿੰਨੇ ਵੀ ਵਪਾਰ ਵਣਜ ਕਰਦੇ ਆ ਉਹ ਖੋਟਾ ਹੀ ਆ, ਉਹਦੇ ਵਿੱਚ ਸਾਨੂੰ ਜਿਹੜੀ ਨਾਮ ਧਨ ਦੀ ਰਾਸ਼ੀ ਨਹੀਂ ਪ੍ਰਾਪਤ ਹੁੰਦੀ, ਉਹਦਾ ਨਾਲ ਅਨੇਕਾਂ ਤਰ੍ਹਾਂ ਦੇ ਦੁੱਖ ਸਾਨੂੰ ਸਹਿਣੇ ਪੈਂਦੇ ਆ। ਪਹੁੰਚ ਨਾ ਸਕੈ ਜਨ ਤੇਰੇ ਕੋ। ਹੁਣ ਜਿਨ੍ਹਾਂ ਨੇ ਗੁਰੂ ਦੇ ਉਪਦੇਸ਼ ਨੂੰ ਸਿਮਰਿਆ, ਹਿਰਦੇ 'ਚ ਵਸਾਇਆ, ਉਹਨਾਂ ਨੂੰ ਕਹਿੰਦੇ ਇਹ ਜਿਹੜੇ ਦੁੱਖ ਨੇ ਉਹਨਾਂ ਦੇ ਫਿਰ ਨੇੜੇ ਨਹੀਂ ਆਉਂਦੇ। ਜਿਵੇਂ ਕਹਿੰਦੇ ਕੀਤਾ ਲੋੜੇ ਸੋ ਕਰੈ, ਤੁਝ ਬਿਨ ਕਛ ਨਾਹੇ, ਪ੍ਰਤਾਪ ਤੁਮਾਰਾ ਦੇਖ ਕੇ ਜਮਦੂਤ ਛੱਡ ਜਾਹੇ। ਜਿਹੜੇ ਦੂਜੇ ਸਾਨੂੰ ਕਲਪਨਾ ਦੇ ਕੰਡੇ ਜਾਂ ਵਿਕਾਰ ਸਾਨੂੰ ਸਤਾਉਂਦੇ ਆ, ਉਹ ਫਿਰ ਉਹਦੇ ਨੇੜੇ ਨਹੀਂ ਆਉਂਦੇ, ਉਹਦੇ ਤੱਕ ਉਹਨਾਂ ਦੀ ਕੋਈ ਪਹੁੰਚ ਨਹੀਂ ਹੁੰਦੀ, ਉਹਦੇ ਨੇੜੇ ਵੀ ਨਹੀਂ ਢੁਕਦੇ। ਇਹ ਗੁਰੂ ਸਾਹਿਬ ਨੇ ਉਹਨੂੰ ਦੂਜੇ ਗੁਰਮੁਖ ਦੀ ਔਰ ਮਨਮੁਖ ਦੀ ਦੋਨਾਂ ਦੀ ਅਵਸਥਾ ਦੀ ਨਾਲ ਦੀ ਨਾਲ ਬਿਆਨ ਕਰਕੇ ਸਾਨੂੰ ਸਮਝਾਈ ਜਾਂਦੇ ਨੇ। ਅੱਗੇ ਗੁਰੂ ਸਾਹਿਬ ਕਹਿੰਦੇ ਨੇ, ਦਰਸ਼ ਤੇਰੇ ਕੀ ਪਿਆਸ ਮਨ ਲਾਗੀ, ਸਹਿਜ ਆਨੰਦ ਬਸੈ ਵੈਰਾਗੀ। ਹੁਣ ਜਿਹੜੇ ਦਰਸ਼ ਤੇਰੇ ਕੀ ਪਿਆਸ, ਗੁਰੂ ਸਾਹਿਬ ਕਹਿੰਦੇ ਵੀ ਜਿਹੜੇ ਤੇਰੀ ਦਰਸ਼ ਕੀ ਆ, ਜਿਹੜੀ ਸਾਨੂੰ ਗਿਆਨ ਦੀ ਜਿਹੜੀ ਸੋਝੀ ਪ੍ਰਾਪਤ ਹੋਣੀ ਹੈ, ਉਹ ਸਾਨੂੰ ਅੰਦਰ ਸਾਡੇ ਅੰਦਰ ਜਿਹੜੀ ਉਹਦੀ ਤਾਂਘ ਜਾਗਣੀ ਹੈ, ਸਾਡੇ ਅੰਦਰ ਪਿਆਸ ਪੈਦਾ ਹੋਣੀ ਹੈ, ਉਹ ਕਹਿੰਦੇ ਵੀ ਮੇਰੇ ਅੰਦਰ ਜਿਹੜੀ ਹੈ ਦਰਸ਼ ਤੇਰੇ ਦੀ ਪਿਆਸ ਮਨ ਲੱਗੀ, ਮੇਰੇ ਮਨ ਦੇ ਵਿੱਚ ਕਹਿੰਦੇ ਹੁਣ ਤੇਰੇ ਦਰਸ਼ਨਾਂ ਦੀ, ਤੇਰੀ ਸੋਝੀ ਦੀ, ਤੇਰੇ ਨਾਮ ਦੀ ਮੈਨੂੰ ਭੁੱਖ ਅੰਦਰ ਮੇਰੇ ਜਾਗ ਆਈ ਹੈ। ਸਹਿਜ ਆਨੰਦ ਵਸੈ ਬੈਰਾਗੀ। ਉਹਦੇ ਨਾਲ ਕੀ ਹੁੰਦਾ, ਜਿਨ੍ਹਾਂ ਦੇ ਅੰਦਰ ਇਹ ਸੱਚ ਦੇ ਗੁਣਾਂ ਦੀ ਭੁੱਖ ਜਾਗ ਜਾਂਦੀ ਹੈ, ਪਿਆਸ ਲੱਗਦੀ ਹੈ ਅੰਮ੍ਰਿਤ ਦੀ, ਸਹਿਜ ਆਨੰਦ ਵਸੈ ਬੈਰਾਗੀ, ਉਹਨਾਂ ਦੇ ਅੰਦਰ ਜਿਹੜਾ ਸਹਿਜ ਆਤਮਿਕ ਅਡੋਲ ਅਵਸਥਾ ਤੇ ਆਨੰਦ ਇਹ ਵਸ ਜਾਂਦਾ। ਉਹ ਮਾਇਆ ਦੇ ਵਿੱਚੋਂ, ਮਾਇਆ ਦੇ ਬੰਧਨਾਂ ਵਿੱਚੋਂ, ਵਿਕਾਰਾਂ ਵਿੱਚੋਂ, ਮੋਹ ਵਿੱਚੋਂ ਉਹ ਉਪਰਾਮ ਹੋ ਜਾਂਦੇ, ਮਤਲਬ ਉਹਦੇ ਵਿੱਚੋਂ ਉਹ ਲਿਪਤ ਨਹੀਂ ਹੁੰਦੇ ਫਿਰ ਵਿਕਾਰਾਂ ਦੇ ਵਿੱਚ। ਜਿਹੜੇ ਇਸ ਸੱਚ ਦੇ ਗੁਣਾਂ ਦੇ ਧਾਰਨੀ ਹੁੰਦੇ, ਜਿਨ੍ਹਾਂ ਨੂੰ ਸੱਚ ਦੇ ਗੁਣਾਂ ਦੀ ਸਾਚੇ ਨਾਮ ਕੀ ਲਾਗੈ ਭੂਖ, ਇਤ ਭੂਖੈ ਖਾਏ ਚੱਲੀਏ ਦੁੱਖ ਹੁੰਦੇ, ਸਾਰੇ ਜਿਹੜੇ ਦੁੱਖ ਹੈ ਉਹ ਦੂਰ ਹੋ ਜਾਂਦੇ ਨੇ ਜੋ ਇਸ ਸੱਚ ਦੇ ਗੁਣਾਂ ਦੇ ਧਾਰਨੀ ਹੁੰਦੇ ਨੇ। ਆਤਮਿਕ ਅਡੋਲ ਅਵਸਥਾ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ। ਨਾਨਕ ਕੀ ਅਰਦਾਸ ਸੁਣੀਜੈ, ਕੇਵਲ ਨਾਮ ਹਿਰਦੈ ਮਹਿ ਦੀਜੈ। ਪੰਚਮ ਪਾਤਸ਼ਾਹ ਇੱਥੇ ਨਾਨਕ ਪਹਿਲੇ ਪਾਤਸ਼ਾਹ ਦੀ ਜਿਸ ਤਰ੍ਹਾਂ ਅਵਸਥਾ ਨੂੰ ਪਹੁੰਚੇ ਸੀਗੇ, ਜਿਸ ਤਰ੍ਹਾਂ ਉਹਨਾਂ ਨੂੰ ਇਹ ਗਿਆਨ ਦੀ ਪ੍ਰਾਪਤੀ ਹੋਈ ਸੀਗੀ, ਨਾਮ ਦੀ ਸੋਝੀ ਪ੍ਰਾਪਤ ਹੋਈ ਸੀ, ਇੱਥੇ ਪੰਚਮ ਪਾਤਸ਼ਾਹ ਵੀ ਇਸ ਤਰ੍ਹਾਂ ਹੀ ਆਪਣੀ ਅਰਦਾਸ ਕਰ ਰਹੇ ਨੇ ਆਪਣੇ ਪ੍ਰਭ ਅੱਗੇ, ਹਰ ਅੱਗੇ। ਨਾਨਕ ਕੀ ਅਰਦਾਸ ਸੁਣੀਜੈ, ਕਹਿੰਦੇ ਮੇਰੀ ਵੀ ਅਰਦਾਸ ਸੁਣੋ, ਮੈਂ ਤੁਹਾਡੇ ਅੱਗੇ ਬੇਨਤੀ ਕਰਦਾ, ਅਰਜ਼ੋਈ ਕਰਦਾ, ਕੇਵਲ ਨਾਮ ਹਿਰਦੈ ਮਹਿ ਦੀਜੈ, ਮੈਨੂੰ ਵੀ ਆਪਣੇ ਜਿਹੜੇ ਮੇਰੇ ਹਿਰਦੇ ਦੇ ਵਿੱਚ ਮੈਨੂੰ ਇੱਕ ਸਾਚੇ ਨਾਮ ਦੀ ਭੁੱਖ ਲੱਗੀ ਹੈ, ਇਹ ਮੈਨੂੰ ਸਿਰਫ ਇਹਦੀ ਲੋੜ ਹੈ, ਇਹ ਮੈਨੂੰ ਹੁਣ ਇਹਦੀ ਜਿਹੜੀ ਸਮਝ ਹੈ ਇਹ ਪ੍ਰਾਪਤ ਹੋ ਜਾਵੇ, ਤਾਂ ਕਿ ਮੈਂ ਉਸ ਗੁਣਾਂ ਨੂੰ, ਸੱਚ ਦੇ ਗੁਣਾਂ ਨੂੰ ਧਾਰਨ ਕਰਕੇ ਹੁਕਮ ਦਾ ਧਾਰਨੀ ਹੋਵਾਂ, ਇਸ ਉਪਦੇਸ਼ ਨੂੰ ਮੰਨ ਕੇ ਆਪਣਾ ਜੋ ਜੀਵਨ ਹੈ ਬਤੀਤ ਕਰਾਂ, ਤੇ ਮੈਨੂੰ ਹੁਣ ਕਿਸੇ ਹੋਰ ਤਰ੍ਹਾਂ ਦੀ ਜਿਹੜੀ ਭੁੱਖਾਂ ਨਹੀਂ ਰਹੀਆਂ, ਹੁਣ ਤਾਂ ਸਾਚੇ ਨਾਮ ਦੀ ਇਕੱਲੀ ਭੁੱਖ ਹੈ, ਇਹ ਮੈਨੂੰ ਚਾਹੀਦਾ, ਮੇਰੇ ਹਿਰਦੇ 'ਚ ਵਸ ਜਾਵੇ, ਮੈਨੂੰ ਇਹਦੀ ਨਾਮ ਨਾਨਕ ਮੰਗੇ ਨਾਮਦਾਨ ਕਿਰਪਾ ਕਰੋ ਹਰੇ, ਮੈਨੂੰ ਤਾਂ ਮੇਰੇ ਤੇ ਕਿਰਪਾ ਕਰੋ, ਮੈਂ ਨਾਮਦਾਨ ਦੀ ਜਾਚਨਾ ਕਰਦਾ, ਇਹ ਮੇਰੀ ਭੁੱਖ ਹੈ, ਇਹੀ ਮੇਰੀ ਅਰਦਾਸ ਹੈ। ਹਾਂਜੀ
ਜੀ, ਬਹੁਤ ਵਧੀਆ ਭਾਜੀ, ਬਹੁਤ ਵਧੀਆ ਤੁਸੀਂ ਵਿਚਾਰ ਕੀਤੇ ਆ, ਇਹਦੇ ਨਾਲ ਸਹਿਮਤੀ ਪੂਰੀ ਲਗਭਗ। ਕਿਸੇ ਵੀਰ ਦਾ ਹੈਗਾ ਜੀ, ਕੈਪਟਨ ਸਾਹਿਬ, ਭੈਣ ਜੀ, ਕੋਈ ਵਿਚਾਰ ਰੱਖਣਾ ਹੋਰ ਜਾਂ ਕੋਈ ਸਵਾਲ ਹੋਵੇ?
ਨਹੀਂ ਵੀਰ ਜੀ, ਬਹੁਤ ਸੋਹਣੇ ਵਿਆਖਿਆ ਵਿਚਾਰ ਕਰ ਦਿੱਤੇ ਵੀਰ ਜੀ ਨੇ।
ਤੇ ਮੈਨੂੰ ਨਹੀਂ ਲੱਗਦਾ ਕੋਈ ਗੁੰਜਾਇਸ਼ ਰਹਿ ਗਈ ਹੈ।
ਜੀ, ਅਨਿਕ ਦੂਖ ਦੇਵੈ, ਦੇਵੈ। ਹੁਣ ਮੈਂ ਇੱਥੇ ਦੇਖੋ ਇੱਕ ਅੱਖਰ ਆ, ਜੇ ਤੂੰ ਜਿਹਨੂੰ ਜਦੋਂ ਗੁਰੂ ਨੂੰ ਕਹਿਣਾ ਹੋਵੇ ਤਾਂ ਵੀ ਉਹਨੂੰ ਕਵੇਂਗਾ ਵੀ ਤੂੰ ਦੇਣਾ ਹੈ, ਅਵਰਾ ਕੋ ਦੂਸਰਿਆਂ ਨੂੰ ਜਿਹੜੇ ਦੂਜੇ ਭਾਉ ਲੱਗੇ ਨੇ। ਪਰ ਇੱਥੇ ਜੇ ਜਿਹੜੇ ਦੂਖ ਦੇਵਾਂ ਅਵਰਾ ਕੋ, ਉੱਪਰ ਜਿਹੜੀ ਜਮ ਕੰਕਰ ਸੀ ਉਹਨਾਂ ਨੂੰ ਵੀ ਆਪਾਂ ਲੈ ਸਕਦੇ ਹਾਂ ਵੀ ਉਹ ਜਿਹੜੇ ਜਮ ਕੰਕਰ ਨੇ, ਜਿਹੜੇ ਵਿਕਾਰ ਵਿਕਲਪ, ਜਿਹੜੇ ਸੰਕਲਪ, ਨੈਗੇਟਿਵ ਥੋਟਸ ਜਿਹੜੇ ਅੰਦਰ ਦੁਖੀ ਕਰਨ ਵਾਲੇ ਨੇ, ਦੁੱਖ ਦਿੰਦੇ ਨੇ, ਉਹ ਉਹਨਾਂ ਲੋਕਾਂ ਨੂੰ ਦਿੰਦੇ ਆ। ਅੱਗੇ ਜਦੋਂ ਦੂਸਰਾ ਨਾਲ ਪੰਕਤੀ ਪੜ੍ਹਦੇ, ਪਹੁੰਚ ਨਾ ਸਕੈ ਜਨ ਤੇਰੇ ਕੋ, ਕਿਉਂਕਿ ਜਿਹੜਾ ਤੇਰਾ ਜਨ ਆ, ਜੋ ਸੇਵਕ ਆ, ਜੋ ਸ਼ਰਨ ਆ ਗਿਆ, ਜਿਹਨੇ ਤੇਰੀ ਸ਼ਰਨ ਲਈ ਆ ਤੇ ਚਿੱਤ 'ਚ ਤੈਨੂੰ ਵਸਾਇਆ, ਉਹ ਜਨ ਬਣ ਗਿਆ ਵਾ। ਤੇ ਉਹਦੇ ਬਰਾਬਰ ਤੇ ਫਿਰ ਦੂਸਰੇ ਜਿਹੜੇ ਨੇ, ਜਿਹੜੇ ਦੂਜੇ ਭਾਉ ਲੱਗੇ ਨੇ ਜਾਂ ਕਿਸੇ ਹੋਰ ਪਾਸੇ ਸੱਚ ਨਾਲੋਂ ਬੇਮੁਖ ਨੇ, ਉਹਨਾਂ ਨੂੰ ਤੇ ਇਹ ਦੁੱਖ ਦੇਣਗੇ ਇਹ ਜਿਹੜੇ ਜਮ ਕੰਕਰ ਨੇ। ਇੱਥੇ ਥੋੜਾ ਇੱਕ ਦੇਵੇਂ ਦਾ ਦੋ ਭਾਵ ਆ ਜਾਂਦੇ ਹੁੰਦੇ ਨੇ ਦੋਵੇਂ ਹੀ। ਇੱਥੇ ਜੇ ਤੁਸੀਂ ਸੱਚ ਨੂੰ ਸਿੱਧਾ ਸੰਬੋਧਨ ਹੋ ਰਹੇ ਹੋ ਤਾਂ ਵੀ, ਜਾਂ ਜਮ ਕੰਕਰ ਦੀ ਗੱਲ ਕਰ ਰਹੇ ਆ ਕਰਤਾ, ਉਹਨਾਂ ਨੂੰ ਅਗਰ ਲਿਆ ਜਾਵੇ ਤਾਂ ਵੀ ਇਹ ਗੱਲ ਬਰਾਬਰ ਹੋ ਜਾਂਦੀ ਆ। ਦਰਸ਼ ਤੇਰੇ ਕੀ ਪਿਆਸ, ਵੀਰ ਜੀ ਨੇ ਵਧੀਆ ਦੱਸਿਆ। ਦਰਸ਼ ਕੀ ਹੁੰਦਾ? ਸੱਚ ਨੂੰ ਸਮਝਣ ਦੀ, ਜੋ ਤੇਰੇ ਹੁਕਮ ਉਪਦੇਸ਼ ਬਚਨਾਂ ਤੇ ਚੱਲਣ ਵਾਲੀ ਜਿਹੜੀ ਫਿਲਾਸਫੀ, ਅਗਰ ਉਹਨੂੰ ਸਮਝਣ ਦੀ ਤਾਂਘ ਦਿਲ 'ਚ ਪੈ ਜਾਂਦੀ ਹੈ, ਗੁਰੂ ਦੇ ਦੱਸੇ ਮਾਰਗ ਨੂੰ ਅਪਣਾਉਣ ਵਾਲੀ ਤਾਂਘ ਜਿਹੜੀ ਆ ਉਹ ਮਨ 'ਚ ਉਤਪੰਨ ਹੋ ਜਾਂਦੀ ਹੈ। ਸਹਿਜ ਆਨੰਦ ਵਸੈ ਬੈਰਾਗੀ। ਤੇ ਫਿਰ ਇਹ ਦੋ ਅਵਸਥਾਵਾਂ ਨੇ, ਆਨੰਦ ਵਾਲੀ, ਸਹਿਜ ਵਾਲੀ। ਬੰਦਾ ਵੈਰਾਗੀ ਹੋ ਜਾਂਦਾ, ਮਾਇਆ ਦੇ ਪ੍ਰਭਾਵ ਤੋਂ ਉੱਪਰ ਉੱਠ ਕੇ ਉਪਰਾਮਤਾ ਵਾਲਾ ਜੀਵਨ ਜਿੰਦਾ ਆ ਤੇ ਉਹਦੇ ਅੰਦਰ ਸਹਿਜ ਬਣ ਜਾਂਦਾ, ਸਹਿਜ ਅਵਸਥਾ ਬਣ ਜਾਂਦੀ ਹੈ, ਆਨੰਦ ਹੋ ਜਾਂਦਾ ਹੈ ਜੀਵਨ ਵਿੱਚ। ਨਾਨਕ ਕੀ ਅਰਦਾਸ ਸੁਣੀਜੈ, ਇੱਥੇ ਵੀ ਉਹੀ ਭਾਵਨਾ ਕਿ ਅਰਦਾਸ ਸੁਣੀਜੈ, ਸੁਣੀਜੈ ਵੀ ਤੂੰ ਸੁਣ। ਹੁਣ ਇੱਥੇ ਸਿੱਧਾ ਸੰਬੋਧਨ ਆ ਤੇ ਅਰਦਾਸ ਇਸਤਰੀ ਲਿੰਗ ਆ, ਸੱਸੇ ਨੂੰ ਸਿਹਾਰੀ ਆ ਜਾਂਦੀ ਆ ਵੀ ਮੇਰੀ ਅਰਦਾਸ ਆ, ਮੇਰੀ ਬੇਨਤੀ ਆ, ਸੁਣ। ਭਾਵ ਕਿ ਹੁਣ ਤੇ ਇੱਕੋ ਹੀ ਇੱਕ ਗੱਲ ਬਣਦੀ ਆ ਕਿ ਨਤਮਸਤਕ ਰਹਿੰਦਾ ਬੰਦਾ ਹਮੇਸ਼ਾ ਬੇਨਤੀ ਸਰੂਪ ਦੇ ਵਿੱਚ ਉਸ ਗੱਲ ਨੂੰ, ਗੁਰੂ ਦੇ ਉਪਦੇਸ਼ ਬਚਨਾਂ ਨੂੰ ਸਮਰਪਿਤ ਭਾਵਨਾ ਦੇ ਵਿੱਚ ਹੀ ਆ ਕੇ ਗੱਲ ਕਰ ਰਿਹਾ ਕਿ ਕੇਵਲ ਨਾਮ ਹਿਰਦੈ ਮੈਂ ਦੀਜੈ। ਦੇਣਾ ਹੁਣ ਪ੍ਰਮਾਤਮਾ ਜਾਂ ਅਕਾਲ ਪੁਰਖ ਵੱਲੋਂ ਤੇ ਮਿਲ ਹੀ ਰਿਹਾ, ਗੁਰੂ ਵੀ ਸੱਚ ਦਾ ਉਪਦੇਸ਼ ਦੇ ਹੀ ਰਿਹਾ, ਹਿਰਦੇ ਵਿੱਚ ਨਾਮ ਟਿਕਣ ਵਾਲੀ ਜਿਹੜੀ ਨਾਮ ਵਸਤ ਆ ਗੁਰੂ ਵੱਲੋਂ ਤੇ ਮਿਲ ਹੀ ਰਹੀ ਹੈ। ਪਰ ਇਹ ਇੱਕ ਤਰ੍ਹਾਂ ਆਪਣੇ ਆਪ ਦੇ ਨਾਲ ਹੀ ਦ੍ਰਿੜਤਾ ਜਾਂ ਸੰਕਲਪ ਲੈਣਾ ਜਾਂ ਇਹ ਆਪਣੇ ਮਨ ਦੀ ਜਿਹੜੀ ਮਜ਼ਬੂਤੀ ਦੇ ਲਈ ਇਹ ਲਫ਼ਜ਼ ਆਪਾਂ ਦੁਹਰਾਉਣੇ ਆ ਕਿ ਮੈਨੂੰ ਕੇਵਲ ਤੇ ਕੇਵਲ ਮੈਨੂੰ ਜਿਹੜਾ ਸੱਚ ਦਾ ਗਿਆਨ, ਸੱਚ ਦਾ ਮਾਰਗ ਆ, ਉਹ ਮੇਰੇ ਹਿਰਦੇ ਵਿੱਚ ਪ੍ਰਵੇਸ਼ ਕਰੇ, ਹੋਰ ਕੋਈ ਗੱਲ ਮੇਰੇ ਹਿਰਦੇ 'ਚ ਨਾ ਆਵੇ, ਮੇਰੇ ਚਿੱਤ ਵਿੱਚ ਨਾ ਆਵੇ। ਇਹ ਪੂਰਾ ਸ਼ਬਦ ਜਿਹੜਾ ਆ ਇਸ ਭਾਵ ਦੇ ਨਾਲ ਵੀਰ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਭਾਵ ਔਰ ਅਰਥ ਖੋਲ੍ਹੇ ਆ ਤੇ ਪ੍ਰਮਾਣ ਵੀ ਬਹੁਤ ਵਧੀਆ ਦਿੱਤੇ ਆ। ਧੰਨਵਾਦ ਆ ਵੀਰ ਜਸਪਿੰਦਰ ਸਿੰਘ ਜੀ ਦਾ। ਭਾਜੀ ਇਸ ਸ਼ਬਦ ਨੂੰ ਸਮਾਪਤੀ ਕਰਦੇ ਹਾਂ, ਦੂਜਾ ਆਪਾਂ ਦੁਬਾਰਾ ਲਾਵਾਂਗੇ ਕਿਉਂਕਿ ਲੰਬਾ ਨਾ ਹੋਵੇ। ਠੀਕ ਹੈ ਜੀ ਭਾਜੀ?
ਠੀਕ ਹੈ ਭਾਜੀ।
ਧੰਨਵਾਦ ਜੀ ਜਸਪਿੰਦਰ ਸਿੰਘ ਜੀ ਦਾ, ਔਰ ਜਿਹੜੇ ਵੀਰ ਸੁਣ ਰਹੇ ਨੇ, ਭੈਣ ਜੀ ਸੁਣ ਰਹੇ ਨੇ, ਹੋਰ ਜਿਹੜੇ ਵੀਰ ਸੁਣਨਗੇ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।